ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab ਚੈਨਲ। ਖਨੌਰੀ ਦੇ ਆਸ-ਪਾਸ ਇਲਾਕਿਆਂ 'ਚ ਲੰਘੀ ਰਾਤ ਨੂੰ ਤੇਜ਼ ਹਵਾਵਾਂ ਅਤੇ ਗੜੇਮਾਰੀ ਦੇ ਨਾਲ ਜੋ ਬਾਰਿਸ਼ ਹੋਈ ਸੀ, ਉਸ ਦੇ ਵਿੱਚ ਖਨੌਰੀ ਦੇ ਆਸ-ਪਾਸ ਇਲਾਕਿਆਂ 'ਚ ਖੜ੍ਹੀਆਂ ਹੋਈਆਂ ਫਸਲਾਂ 'ਚ ਤੇਜ਼ ਹਵਾਵਾਂ ਨੇ ਧਰਤੀ ਦੇ ਨਾਲ ਇਹ ਕਣਕ ਵਿਛਾ ਦਿੱਤੀ ਹੈ। ਜਿਵੇਂ ਤੁਸੀਂ ਇਹ ਦੇਖ ਰਹੇ ਹੋ ਕਿ ਇਸ ਦੇ ਨਾਲ ਖਨੌਰੀ ਦੇ ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਸਮਾਚਾਰ ਮਿਲਿਆ ਹੈ ਕਿ ਗੜੇਮਾਰੀ ਵੀ ਹੋਈ ਹੈ ਔਰ ਇਸ ਦੇ ਨਾਲ ਜ਼ਿਆਦਾਤਰ ਜਿਹੜੀ ਸਬਜ਼ੀ ਦੀਆਂ ਫਸਲਾਂ ਨੇ ਗੜੇਮਾਰੀ ਦੇ, ਉਹਨੂੰ ਜ਼ਿਆਦਾ ਨੁਕਸਾਨ ਹੋਇਆ। ਉੱਥੇ ਹੀ ਖੜ੍ਹੀਆਂ ਹੋਈਆਂ ਫਸਲਾਂ ਨੂੰ ਵੀ ਨੁਕਸਾਨ ਹੋਇਆ ਹੈ। ਜ਼ਿਆਦਾਤਰ ਤੇਜ਼ ਹਵਾਵਾਂ ਚੱਲਣ ਦੇ ਨਾਲ ਜਿਹੜੀਆਂ ਖੜ੍ਹੀਆਂ ਹੋਈਆਂ ਫਸਲਾਂ ਸੀ, ਜਿਨ੍ਹਾਂ ਨੂੰ ਤਾਜ਼ੇ ਤਾਜ਼ਾ ਪਾਣੀ ਲੱਗਿਆ ਹੋਇਆ ਸੀ, ਤਾਂ ਉਹ ਵੀ ਧਰਤੀ ਦੇ ਨਾਲ ਵਿਛ ਚੁੱਕੇ ਹਨ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਵਿਛੀਆਂ ਹੋਈਆਂ ਕਣਕਾਂ ਦੀਆਂ। ਧੰਨਵਾਦ।